ਉਰੀ ਤੋਂ ਚੱਲਾ ਮੈਂ ਮੈਚ ਦੇਖਾਂਗੇ।
ਲੈ ਬਾਈ, ਇਹ ਮਾਹਲਾ ਗੋਬਿੰਦਪੁਰੀ ਆ। ਪਹਿਲਾਂ ਤਾਂ ਐਂ ਦੱਸ ਵੀ ਕਿਵੇਂ ਆ, ਠੀਕ ਠਾਕ ਹੈ?
ਮੈਂ ਜਮਾ ਸੈੱਟ ਆ ਪੂਰਾ।
ਜਮਾ ਸੈੱਟ ਹੈ। ਇਹ ਕਹਿੰਦੇ ਸ਼ਾਹਕੋਟ ਦੀ ਬੈਕਬੋਨ ਸੰਦੀਪ ਨੰਗਲ ਅੰਬੀਆਂ ਦੀ ਟੀਮ ਦੀ, ਠੀਕ ਹੈ, ਬਾਬਾ ਸੁੱਖ ਰੱਖੇ।
ਲਵ you ਭਰਾ ਸਾਡਾ ਸੰਦੀਪ ਬਾਈ।
ਤੇ ਹੁਣ ਗੱਲ ਐ ਆ ਬਾਈ, ਸੰਦੀਪ ਦੀਆਂ ਯਾਦਾਂ ਨੇ, ਚਲੋ ਸੰਦੀਪ ਆਪਣੇ ਦਿਲਾਂ 'ਚ ਵਸਦਾ। ਤੇ ਗੱਲ ਹੁਣ ਮਾਲੇ ਦੀ ਐਂ ਕਰਦੇ ਆ ਵੀ ਮਾਲਾ ਪੁੱਜਿਆ ਹੋਇਆ ਅੱਜ ਬਰੇਟੇ ਟੂਰਨਾਮੈਂਟ ਤੇ। ਇਹ ਖੇਡੂਗਾ ਕਹਿੰਦੇ ਜਰਵਿੜੇ ਦੀ ਟੀਮ ਦੇ ਵਿੱਚ ਖੇਡ, ਹਾਂ ਮਾਲਾ ਖੇਡੀ ਜਾਂਦਾ ਕਹਿੰਦੇ ਜਰਵਿੜੇ ਦੀ ਟੀਮ ਦੇ ਵਿੱਚ ਹੈ।
ਖੇਡੂ ਨਹੀਂ ਬਾਈ, ਖੇਡੀ ਜਾਂਦੇ।
ਤੇ ਗੱਲ ਹੁਣ ਐ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਕਮੈਂਟੇਟਰ ਆ, ਇਹ ਕਹਿੰਦੇ ਝੋਟਾ ਰੇਡਰ ਹੈ, ਝੋਟਾ ਰੇਡਰ ਹੈ।
ਯੈਸ।
ਹੁਣ ਮਾਲਾ ਹੈਗਾ ਦੇਖੋ ਝੋਟਾ ਰੇਡਰ, ਠੀਕ ਹੈ। ਤੇ ਉਹ ਪਈ ਆ ਬਾਈ ਮੋਟਰਸਾਈਕਲ ਕੋਲੇ, ਆਪਾਂ ਦਿਖਾ ਦਿੰਦੇ ਆ ਤੁਹਾਨੂੰ ਬੋਰੀ ਫੀਡ ਦੀ, ਠੀਕ ਹੈ, ਫੀਡ ਦੀ ਬੋਰੀ।
ਕਾਦੀ ਉਹ ਕਾਹਦੇ ਵਾਸਤੇ
ਕਹਿੰਦੇ ਵੀ ਇਹ ਕਹਿੰਦੇ ਵੀ ਰੇਡਾਂ ਜੱਫਿਆਂ ਤੇ ਲਾਉਣੀ ਆ, ਹਾਂ, ਪਰ ਮੈਂ ਸੋਚਿਆ ਵੀ ਆਪਾਂ ਮਾਲੇ ਦੀ ਰੇਡ ਤੇ ਲਾਵਾਂਗੇ, ਵੀ ਜੇ ਮਾਲਾ ਤਿੰਨ ਰੇਡਾਂ ਇਕੱਠੀਆਂ ਭੇਜੂਗਾ, ਕਹਿੰਦੇ ਫੀਡ ਦੀ ਬੋਰੀ ਦਿੱਤੀ ਜਾਊਗੀ। ਕਹਿੰਦੇ ਝੋਟਾ ਰੇਡਰ ਹੈ, ਫਿਰ ਝੋਟੇ ਨੂੰ ਫੀਡ ਖਵਾਉਣੀ ਜ਼ਰੂਰੀ ਹੈ, ਅੱਗੇ ਸੀਜ਼ਨ ਸ਼ੁਰੂ ਹੈ ਹੁਣ ਕੰਮ, ਠੀਕ ਹੈ, ਮੇਜਰ ਲੀਗ ਦੇ ਮੈਚਾਂ ਦੇ ਛਾਲਾਂ ਵੱਜਣਗੀਆਂ। ਕਿਉਂ ਮਾਲੇ, ਠੀਕ ਹੈ ਫਿਰ? ਲੈ ਹੁਣ ਰੇਡਾਂ ਮੈਂ ਮੇਰੀ ਫੀਡ ਦੀ ਬੋਰੀ ਜਾਫੀਆਂ 'ਚ ਨਾ ਵਗ ਜੇ, ਜੇ ਤਾਂ ਆਪਣੇ ਹੁੰਦੇ ਘੋਲੀ ਵਾਲਾ ਹੁੰਦਾ।
ਜਾ ਸਕਦੀ ਹੈ? ਕਈ ਵਾਰੀ ਮੂਹਰੇ ਟੱਠੇ ਹੋਣ, ਫਿਰ ਉਹਦਾ ਵੀ ਫਰਕ ਹੈ।
ਨਾ ਨਾ, ਫੀਡ ਦੀ ਬੋਰੀ ਮਾਲੇ ਦੀਆਂ ਤਿੰਨ ਕਬੱਡੀਆਂ ਤੇ ਸ਼ੰਭੂ ਬਰੇਟੇ ਵੱਲੋਂ, ਠੀਕ ਹੈ। ਜੇ ਭੱਜ ਗਿਆ ਤਾਂ ਤਾਂ ਮਿਲਣਗੀਆਂ, ਨਹੀਂ ਫਿਰ ਬਈ ਆਪਾਂ ਤਾਂ ਉੱਥੇ ਮੁੱਕਰਾਂਗੇ, ਸਿੱਧੀ ਜੀ ਗੱਲ ਹੈ। ਭਾਵੇਂ ਕਮੈਂਟੇਟਰ ਰੌਲਾ ਪਾ ਦੇ ਵੀ ਦੇਣੀ ਹੁੰਦੀ ਹੈ ਜਾਫੀਆਂ ਨੂੰ, ਹੈਂ ਨਾ ਬਈ ਨਾ।
ਨਹੀਂ ਨਹੀਂ, ਇਹ ਮਾੜੀ ਗੱਲ ਆ ਬਈ, ਦੇਖਾ ਉਹ ਉਹ ਦੇਣੀ ਪਊਗੀ। ਕਿਉਂ ਜਾਸੀਰਾ? ਮੋਟਰਸਾਈਕਲ ਬਣਾ ਕਰੋ, ਮੋਟਰਸਾਈਕਲ ਪਹਿਲੀ ਪੂਰੀ ਮੋਟਰ ਧਰ ਲਓ।
ਬੋਲ ਮਾਲੇ, ਹੈ ਫਿਰ ਫੀਡ ਦੀ ਬੋਰੀ ਤਾਂ ਲਾਉਣੀ ਆ ਯਾਰ, ਲਾ ਦਈਏ।
ਨਹੀਂ ਨਹੀਂ, ਲਵ you, thank you ਭਰਾ, thank you. ਲਾ ਦੋ, ਲਾ ਦੋ ਬਾਈ, ਕੋਈ ਗੱਲ ਨੀ, ਲਾ ਦੋ, ਲਾ ਦੋ।
ਲੈ ਫਿਰ ਫਾਈਨਲ ਮੈਚ ਦੇ ਵਿੱਚ ਕਹਿੰਦੇ ਮਾਲੇ ਦੀਆਂ ਤਿੰਨ ਕਬੱਡੀਆਂ ਤੇ ਫੀਡ ਦੀ ਬੋਰੀ ਲਾ ਦਿੱਤੀ ਜਾਊਗੀ। ਜੇ ਮਾਲਾ ਤਿੰਨ ਕਬੱਡੀਆਂ ਭੱਜਦਾ ਤਾਂ ਫੀਡ ਦੀ ਬੋਰੀ ਦਿੱਤੀ ਜਾਊ, ਜੇ ਜਾਫੀ ਨੇ ਜੱਫਾ ਲਾਤਾ ਤਾਂ ਕੁਝ ਨਹੀਂ ਦਿੱਤਾ ਜਾਂਦਾ। ਕਰਦੇ ਮਾਲੇ ਓਕੇ ਕੰਮ, ਠੀਕ
ਲੈ, ਇਹ ਗੱਲ ਮਾੜੀ ਆ, ਦੇਣੀ ਪਊ।
ਠੀਕ ਹੈ। ਇਹ ਹੈ ਸਾਡੇ ਜ਼ਿਲ੍ਹੇ ਦੀ ਸ਼ਾਨ, ਮਾਨਸਾ ਏਰੀਏ ਦਾ ਪੰਜਾਬ ਪੁਲਸੀਆ, ਕਹਿੰਦੇ ਪੁਲਸੀਆ ਕਬੱਡੀ ਪਾਉਂਦਾ, ਜਦੋਂ ਬੋਲਦੇ ਨੇ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਏਰੀਏ ਦਾ ਵੱਡਾ ਪਲੇਅਰ ਹੈ।
ਲਵ you ਭਰਾ, ਲਵ you, thank you ਵੀਰੇ, thank you.
ਜੱਗੂ ਹੋਇਆ, ਮਾਲਾ ਹੋਇਆ, ਕੁਲਵਿੰਦਰ ਹੋਇਆ, ਜਵੜੇ ਵਾਲਾ, ਜਟਾਣੇ ਵਾਲਾ ਕੁਲਵੀਰ ਹੋਇਆ, ਹੋਰ ਬੜੇ ਪਲੇਅਰ ਨੇ,
ਹਾਂ,
Soni
ਉਹ ਬਰੇਟੇ ਜਾ ਰਿਹਾ ਮੈਂ,
ਸੋਨੀ ਭਾਦੜਾ ਹੋਇਆ,
Bhadra ਹੋਇਆ, ਸੋਨੀ ਪੱਕਾ ਝੰਡਾ,
ਹਾਂ ਟੂਰਨਾਮੈਂਟ
ਤਾਰੀ ਦੋਦੜਾ, ਸੋਨੀ
ਚਲੋ ਆਪਣੇ ਜ਼ਿਲ੍ਹੇ ਦਾ
ਤੇ ਜਾ ਰਿਹਾ।
ਪੱਕਾ ਝੰਡਾ, ਸੋਨੀ ਮੀਰਪੁਰੀਆ, ਏਕਮ ਮੀਰਪੁਰੀਆ,
ਬੰਦਾ। ਸਾਰੇ ਮੁੰਡੇ ਹਾਂ
ਹਾਂ ਹਾਂ, ਕਿਵੇਂ?
ਹੈਂ ਸਾਰੇ ਵਧੀਆ ਨੇ। ਬਾਕੀ ਹਿੰਦੇ ਵਰਗਿਆਂ ਦੀ ਚੜ੍ਹਾਈ ਰਹੀ ਹੈ, ਹਰਜੀਤ ਵਰਗਿਆਂ ਦੀ, ਠੀਕ ਹੈ।
ਬਾਬੇ ਬਾਬੇ ਲੋਕ ਸੀ ਉਹ ਵੱਡੇ
ਬਾਬੇ ਲੋਕ ਸੱਤੂ ਹੋਇਆ ਦਿਆਲਪੁਰੀਆ ਉਸਤਾਦ, ਮਾਲੇ ਦਾ ਉਸਤਾਦ ਕਹਿੰਦੇ, ਤੇ ਵੱਢ ਖਾਣਾ ਸੁਖਪਾਲ ਕੁੱਲਰੀਆਂ ਖੇਡਿਆ, ਸਾਡੇ ਏਰੀਏ ਦੀ ਸ਼ਾਨ, ਤੇ ਬੜੇ ਪਲੇਅਰ ਨੇ ਬਾਈ।
ਉਸਤਾਦ ਵੱਡਾ ਖਾਣਾ। ਹੂੰ
ਚਲੋ ਮਾਲੇ ਹੋਰਾਂ ਦੀ ਅੱਜ ਬਾਬੇ ਦੀ ਕਿਰਪਾ ਫੁੱਲ ਏਦਾਂ ਹੀ ਬਣੀ ਰਵੇ। ਠੀਕ ਹੈ ਮਾਲੇ ਉਸਤਾਦ, ਠੀਕ ਹੈ, ਸਤਿ ਸ੍ਰੀ ਅਕਾਲ ਬਾਈ।
thank you, thank you ਬਾਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਆ ਕਰ ਲਓ।
ਹਾਂ
ਮੇਰਾ ਵੀਰ ਸਾਡੇ ਏਰੀਆ ਦਾ ਬਹੁਤ ਸੋਹਣਾ ਰਾਈਟਰ ਹੈ ਮੁੰਡਾ, ਤੇ ਇਹਦਾ ਪੇਜ ਵੀ ਲਾਈਕ ਕਰੋ ਤੇ ਸ਼ੇਅਰ ਵੀ ਕਰੋ।
ਬਸ ਹਾਂ, Kabaddi Addiction P B ਇਕੱਤੀ
ਕੀ ਹੁੰਦਾ ਇਹ ਮੈਂਸ਼ਨ ਕਰੂਗਾ ਮੁੰਡਾ, ਉਹਨੂੰ ਕਰ ਲਿਓ ਬਾਈ ਫੋਲੋ ਯਾਰ।
ਬ ਬ ਠੀਕ ਹੈ
ਮੈਂ ਤਾਂ ਘੱਟ ਵੱਧ ਚਲਾਉਣ ਵਾਲਾ ਬੰਦਾ ਹੀ ਆ ਹਨਾ। ਹੁਣ ਫੋਨ ਫੋਨ ਲਿਆਉਂਗਾ ਹੁਣ ਮੈਂ, ਮਹਿੰਗਾ ਆ ਬਾਈ, ਫਿਰ ਮੈਂ ਚਲਾਇਆ ਕਰੂੰ।
ਫਿਰ ਉਸਤਾਦ, ਚੱਲ ਠੀਕ। ਆਹ ਦੇਖ ਲਓ ਬਾਈ, ਇਹ ਕਹਿੰਦੇ ਸੁਪਰਸਟਾਰ ਬੰਦਾ ਕੈਨੇਡਾ ਵੀ ਖੇਡਿਆ ਤੇ ਇੰਗਲੈਂਡ ਵੀ ਖੇਡਿਆ। ਕਹਿੰਦੇ ਫੋਨ ਦੇਖੋ, ਸੇਬ ਦੀਂਦਾ ਕਿਸੇ ਪਾਸੇ? ਦਿਖਾ ਉਸਤਾਦ।
ਹੁਣ ਸਣੇ ਕੇਲੇ ਆ ਜਾਣਗੇ ਤੇ।
ਸੇਬ ਸੇਬ ਕਹਿੰਦੇ ਖਾਦਾ ਗਿਆ ਪਿਛਲਾ, ਉਹ ਹੀ ਦੀਂਦਾ ਕਹਿੰਦੇ ਜਿੱਥੇ ਬੀਜ ਹੁੰਦਾ ਬਸ ਕੰਮ। ਠੀਕ ਹੈ, ਚੱਲ ਬਾਈ ਮਾਲੇ, ਠੀਕ ਹੈ, thank you very much, ਮਿਲਦੇ ਆ ਕਦੇ ਫੇਰ।
Okay okay.